ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਭਾਸ਼ਾ ਤੇ ਪੰਜਾਬੀ ਭਾਸ਼ਾ ਬਾਰੇ ਜਾਣਾਂਗੇ ਕਿ ਕਿਵੇਂ ਇਹਦੀ ਉਤਪਤੀ ਹੋਈ ਹੈ ਤੇ ਕਿਵੇਂ ਇਹਦਾ ਹੁਣ ਵੀ ਚੱਲ ਰਿਹਾ ਤੇ ਕਿਹੋ ਜਿਹੀਆਂ ਭਾਸ਼ਾਵਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਸੋ ਸ਼ੁਰੂ ਕਰਦੇ ਹਾਂ। ਕਹਿੰਦੇ ਭਾਸ਼ਾ ਲੋਕ ਜੀਵਨ ਦਾ ਇੱਕ ਅਹਿਮ ਅੰਗ ਹੈ। ਕਹਿੰਦੇ ਕੋਈ ਵੀ ਭਾਸ਼ਾ ਹੁੰਦੀ, ਉਹ ਲੋਕ ਜੀਵਨ ਦਾ ਬਹੁਤ ਇੰਪੋਰਟੈਂਟ ਪਾਰਟ ਹੁੰਦਾ। ਦੇਖੋ, ਭਾਸ਼ਾ ਨਾ ਹੁੰਦੀ ਤਾਂ ਅੱਜ ਸ਼ਾਇਦ ਆਪਾਂ ਇੱਥੇ ਪੜ੍ਹ ਵੀ ਨਾ ਰਹੇ ਹੁੰਦੇ, ਕਿਉਂਕਿ ਭਾਸ਼ਾ ਤੋਂ ਬਿਨਾਂ ਆਪਣਾ ਜਮਾ ਜੀਵਨ ਜਾਨਵਰਾਂ ਦੀ ਤਰ੍ਹਾਂ ਹੋ ਜਾਂਦਾ। ਕਹਿੰਦੇ ਇਹ ਮਨੁੱਖੀ ਸੱਭਿਅਤਾ ਦਾ ਸਭ ਤੋਂ ਕੀਮਤੀ ਸਰਮਾਇਆ, ਮਨੁੱਖ ਜਾਤੀ ਦੀ ਹੋਂਦ ਹੀ ਭਾਸ਼ਾ ਸਹਾਰੇ ਖੜੀ ਹੈ। ਦੇਖੋ, ਮੈਂ ਇਹੀ ਗੱਲ ਕਹੀ ਹੈ ਕਿ ਜਿਹੜੀ ਮਨੁੱਖ ਜਾਤੀ ਹੈ, ਉਹਦੀ ਜਿਹੜੀ ਐਗਜ਼ਿਸਟੈਂਸ ਹੈ, ਉਹ ਵੀ ਕਿਹਦੇ ਸਹਾਰੇ ਖੜੀ ਹੈ? ਲੈਂਗੁਏਜ ਦੇ ਸਹਾਰੇ, ਠੀਕ ਹੈ। ਕਹਿੰਦੇ ਇਨਸਾਨ ਦੀ ਬੁੱਧੀ ਕਹਿੰਦੇ ਇਨਸਾਨ ਦੀ ਬੁੱਧੀ ਤੇ ਸਿਆਣਪ ਭਾਸ਼ਾ ਰਾਹੀਂ ਹੀ ਹੋਂਦ ਵਿੱਚ ਆਈ ਹੈ। ਹੁਣ ਜਿਵੇਂ ਦੇਖੋ, ਜੇ ਕੋਈ ਇਨਸਾਨ ਬੋਲੇਗਾ ਹੀ ਨਹੀਂ, ਆਪਾਂ ਕਹਿੰਦੇ ਕਿ ਬੰਦੇ ਦੀ ਪਰਸਨੈਲਿਟੀ ਉਹਦੇ ਬੋਲਣ ਤੋਂ ਝਲਕਦੀ ਹੈ। ਜੇ ਬੰਦਾ ਬੋਲੇਗਾ ਨਹੀਂ ਤਾਂ ਉਹਦੀ ਸਿਆਣਪ ਤੇ ਉਹਦੀ ਬੁੱਧੀ ਬਾਰੇ ਆਪਾਂ ਕਿਵੇਂ ਜਾਣਾਂਗੇ, ਹਨਾ? ਜਾਨਵਰ ਹੁਣ ਦੇਖੋ, ਆਪਾਂ ਆਉਂਦੇ ਆ, ਕੋਈ ਡੌਗ ਦੇਖਦੇ ਆ, ਕੋਈ ਕੈਟ ਦੇਖਦੇ ਆ, ਉਹ ਨਹੀਂ ਕੋਈ ਲੈਂਗੁਏਜ ਯੂਜ਼ ਕਰਦੇ, ਆਪਾਂ ਉਹਨਾਂ ਦਾ ਕਿਵੇਂ ਜੱਜ ਕਰ ਲੈਂਦੇ ਆ? ਆਪਾਂ ਸਾਰਿਆਂ ਨੂੰ ਕੀ ਕਹਿ ਦਿੰਦੇ ਕਿ ਤਾਂ ਭੋਲੇ ਆ, ਐਵੇਂ ਆ, ਠੀਕ ਹੈ। ਭਾਸ਼ਾ ਕਰਕੇ ਹੀ ਇੱਕ ਮਨੁੱਖ ਆਪਣੇ ਘਰ ਨਾਲ, ਆਪਣੇ ਭਾਈਚਾਰੇ ਨਾਲ ਤੇ ਆਲੇ ਦੁਆਲੇ ਦੇ ਹਰ ਲੋਕਾਂ ਨਾਲ ਸਾਂਝ ਸਥਾਪਿਤ ਕਰਦਾ ਹੈ। ਹੁਣ ਦੇਖੋ, ਜੇ ਲੈਂਗੁਏਜ ਹੈ ਤਾਂ ਫੀਲਿੰਗਸ ਵੀ ਸ਼ੇਅਰ ਹੁੰਦੀਆਂ, ਠੀਕ ਹੈ। ਉਸ ਤੋਂ ਬਾਅਦ ਕੀ ਕਹਿੰਦੇ? ਇਸ ਪ੍ਰਕਾਰ ਕਹਿ ਸਕਦੇ ਹਾਂ ਕਿ ਭਾਸ਼ਾ ਉਹ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰ ਤੇ ਭਾਵ ਦੂਜਿਆਂ ਤੱਕ ਪਹੁੰਚਾਉਂਦਾ ਹੈ। ਕਹਿੰਦੇ ਇਹ ਕੀ ਹੈ? ਕਹਿੰਦੇ ਉਹ ਸਾਧਨ ਹੈ, ਉਹ ਜਰੀਆ ਜਿਹਦੇ ਨਾਲ ਮਨੁੱਖ ਕੀ ਆਪਣੇ ਵਿਚਾਰ ਕੀ ਹੈ ਦੂਜਿਆਂ ਤੱਕ ਪਹੁੰਚਾਉਂਦਾ, ਠੀਕ ਹੈ। ਦੂਜਿਆਂ ਨੂੰ ਕੀ ਆਪਦੇ ਜਿਹੜੇ ਥਾਟਸ ਹੈ, ਆਪਦੇ ਆਈਡੀਆਜ਼ ਆ, ਉਹ ਸ਼ੇਅਰ ਕਰਦਾ, ਐਕਸਪ੍ਰੈਸ ਕਰਦਾ। ਕਹਿੰਦੇ ਇਸ ਆਧਾਰ ਤੇ ਹੀ ਭਾਸ਼ਾ ਨੂੰ ਪਰਿਭਾਸ਼ਿਤ ਕੀਤਾ ਜਾਂਦਾ ਹੈ। ਆਪਣੀ ਗੱਲ ਸਮਝਾਉਣ ਲਈ ਕਈ ਵਾਰ ਸੈਂਤਾਂ, ਚਿੰਨ੍ਹਾਂ ਜਾਂ ਇਸ਼ਾਰਿਆਂ ਦੀ ਵਿਧੀ ਵਰਤੀ ਜਾਂਦੀ ਹੈ, ਪਰ ਇਹ ਵਿਧੀ ਪੂਰਨ ਤੌਰ ਤੇ ਸੰਚਾਰ ਦੇ ਸਮਰੱਥ ਨਹੀਂ ਹੋ ਸਕਦੀ। ਹੁਣ ਜਦੋਂ ਕੀ ਹੈ, ਜਦੋਂ ਇਨਸਾਨ ਭਾਸ਼ਾ ਬਾਰੇ ਨਹੀਂ ਜਾਣਦਾ ਸੀ, ਉਦੋਂ ਕੀ ਸੀ? ਇਸ਼ਾਰੇ ਚੱਲਦੇ ਸੀ। ਲਾਈਕ ਜਿਵੇਂ ਹੁਣ ਬੱਚੇ ਜਿਹੜੇ ਨਹੀਂ ਬੋਲ ਸਕਦੇ ਹੁੰਦੇ, ਉਹਨਾਂ ਨੂੰ ਸਾਈਨ ਲੈਂਗੁਏਜ ਸਿਖਾਈ ਜਾਂਦੀ ਹੈ। ਕੀ ਸਿਖਾਈ ਜਾਂਦੀ ਹੈ? ਸਾਈਨ ਲੈਂਗੁਏਜ, ਤਾਂ ਜੋ ਉਹਨਾਂ ਨੂੰ ਕੀ ਹੈ ਗੱਲਬਾਤ ਕਰਨ ਦੇ ਵਿੱਚ ਈਜ਼ੀ ਹੋ ਜਾਏ। ਪਰ ਜਿਹੜੇ ਲੋਕ ਬੋਲ ਸਕਦੇ, ਉਹ ਤਾਂ ਭਾਸ਼ਾ ਹੀ ਵਰਤਦੇ ਆ ਨਾ, ਜੋ ਕਿ ਆਪਾਂ ਨੂੰ ਬਿਲਕੁਲ ਹੀ ਐਪਰੋਪ੍ਰੀਏਟ ਮੈਥਡ ਹੈ, ਠੀਕ ਹੈ। ਉਸ ਤੋਂ ਬਾਅਦ ਕੀ ਹੈ? ਕਹਿੰਦੇ ਸੰਸਾਰ ਦੇ ਵੱਖ-ਵੱਖ ਖਿੱਤਿਆਂ ਵਿੱਚ ਰਹਿੰਦੇ ਲੋਕ ਵੱਖ-ਵੱਖ ਭਾਸ਼ਾਵਾਂ ਬੋਲਦੇ ਹਨ। ਕਹਿੰਦੇ ਹੁਣ ਜਿਹੜੇ ਲੋਕ ਹੈ ਅਲੱਗ-ਅਲੱਗ ਜਗ੍ਹਾ ਤੇ ਰਹਿੰਦੇ, ਅਲੱਗ-ਅਲੱਗ ਉਹਨਾਂ ਦਾ ਭਾਸ਼ਾ ਬੋਲਣ ਦਾ ਤਰੀਕਾ। ਦੇਖੋ, ਹਨਾ, ਕਈ ਵਾਰੀ ਤੁਸੀਂ ਵੇਖਿਆ ਹੋਣਾ, ਜੇ ਆਪਾਂ ਨਾਲ ਦੇ ਵੀ ਕਿਸੇ ਪਿੰਡ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਉਹਨਾਂ ਦੀ ਭਾਸ਼ਾ ਦਾ ਬਹੁਤ ਫਰਕ ਹੁੰਦਾ। ਚਾਹੇ ਤੁਸੀਂ ਇੱਕ ਦੋ ਕਿਲੋਮੀਟਰ, ਤਿੰਨ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਜਾ ਆਓਗੇ, ਤਾਂ ਵੀ ਤੁਹਾਨੂੰ ਤੇ ਭਾਸ਼ਾ ਦਾ ਥੋੜ੍ਹਾ ਜਿਹਾ ਫਰਕ ਜ਼ਰੂਰ ਮਿਲੇਗਾ, ਠੀਕ ਹੈ। ਉਸ ਤੋਂ ਬਾਅਦ ਕਹਿੰਦੇ ਇਸ ਤਰ੍ਹਾਂ ਸਾਡੇ ਦੇਸ਼ ਭਾਰਤ ਵਿੱਚ ਵੱਖ-ਵੱਖ ਪ੍ਰਾਂਤਾਂ ਤੇ ਇਲਾਕਿਆਂ ਦੇ ਲੋਕ ਵੀ ਵੱਖ-ਵੱਖ ਭਾਸ਼ਾਵਾਂ ਬੋਲਦੇ ਹਨ। ਹੁਣ ਉਹ ਜਿਹੜੀਆਂ ਭਾਸ਼ਾਵਾਂ ਕੀ ਆ, ਉਹ ਵੀ ਅਲੱਗ-ਅਲੱਗ ਯੂਜ਼ ਕਰਦੇ ਹਨ। ਸਾਡੇ ਸੰਵਿਧਾਨ ਅਨੁਸਾਰ ਭਾਰਤ ਦੀ ਬਾਈ ਪ੍ਰਵਾਨਿਤ ਭਾਸ਼ਾਵਾਂ ਹਨ। ਕਿੰਨੀਆਂ ਕਿੰਨੀਆਂ? ਜਿਹੜੀ ਸੰਵਿਧਾਨ ਹੈ, ਸੰਵਿਧਾਨ ਦੇ ਅਕੋਰਡਿੰਗ ਆਪਣੀਆਂ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਮਿਲੀ ਹੋਈ ਹੈ? ਬਾਈ ਭਾਸ਼ਾਵਾਂ ਨੂੰ। ਦੇਖੋ, ਕੁਐਸਚਨ ਕਿੱਦਾਂ ਦਾ ਪੁੱਛ ਸਕਦੇ ਨੇ। ਹੁਣ ਦੇਖੋ, ਜੇ ਕੋਈ ਪੁੱਛ ਲੇ ਕਿ ਅੰਗਰੇਜ਼ੀ ਨੂੰ ਮਾਨਤਾ ਮਿਲੀ ਹੋਈ ਹੈ, ਤਾਂ ਨਹੀਂ।
ਕਨਸਟੀਟਿਊਸ਼ਨ ਦੇ ਅਕੋਰਡਿੰਗ ਅੰਗਰੇਜ਼ੀ ਨੂੰ ਮਾਨਤਾ ਨਹੀਂ ਮਿਲੀ ਹੋਈ। ਤਾਂ ਆਪਣੀਆਂ ਜਿਹੜੀਆਂ ਭਾਸ਼ਾਵਾਂ ਨੇ ਟੋਟਲ ਬਾਈ ਨੇ, ਤਾਂ ਜਿਹੜੀ ਆਪਣੀ ਪੰਜਾਬੀ ਭਾਸ਼ਾ ਉਹਨੂੰ ਅੱਠਵੀਂ ਅਨੁਸੂਚੀ ਦੇ ਅਕੋਰਡਿੰਗ ਮਾਨਤਾ ਮਿਲੀ ਸੀ ਉੱਨੀ ਸੌ ਪੰਜਾਹ ਦੇ ਵਿੱਚ, ਠੀਕ ਹੈ। ਅੱਗੇ ਦੇਖੋ, ਜਿਹੜੀਆਂ ਕੁਝ ਭਾਸ਼ਾਵਾਂ ਦਿੱਤੀਆਂ ਹੋਈਆਂ ਨੇ, ਤੁਸੀਂ ਇਹਨਾਂ ਨੂੰ ਯਾਦ ਵੀ ਰੱਖ ਸਕਦੇ ਹੋ ਤੇ ਜੇ ਨਹੀਂ ਯਾਦ ਰਹਿੰਦੀਆਂ, ਦੋ ਚਾਰ ਇਹਨਾਂ ਦਾ ਦੇਖ ਲਿਓ। ਸੰਸਕ੍ਰਿਤ, ਹਿੰਦੀ, ਉਰਦੂ, ਕਸ਼ਮੀਰੀ, ਡੋਗਰੀ, ਪੰਜਾਬੀ, ਸਿੰਧੀ, ਨੇਪਾਲੀ, ਸੰਥਾਲੀ, ਬੰਗਲਾ, ਬੋਡੋ, ਅਸਾਮੀ, ਮਨੀਪੁਰੀ, ਗੁਜਰਾਤੀ, ਮਰਾਠੀ, ਮੈਥਲੀ, ਉੜੀਆ, ਕੋਂਕਣੀ, ਕੰਨੜ, ਮਲਿਆਲਮ, ਤਮਿਲ ਤੇ ਤੇਲਗੂ, ਠੀਕ ਹੈ। ਇਹ ਭਾਸ਼ਾਵਾਂ ਨੇ ਜੋ ਆਪਣੇ ਕਨਸਟੀਟਿਊਸ਼ਨ ਦੇ ਅਕੋਰਡਿੰਗ ਉਹਨਾਂ ਨੂੰ ਮਾਨਤਾ ਮਿਲੀ ਹੋਈ ਹੈ। ਉਸ ਤੋਂ ਬਾਅਦ ਆ ਜਾਓ, ਕਹਿੰਦੇ ਪੰਜਾਬੀ ਦੀਆਂ ਉਪਭਾਸ਼ਾਵਾਂ। ਪੰਜਾਬੀ ਦੀਆਂ ਉਪਭਾਸ਼ਾਵਾਂ। ਹੁਣ ਪੰਜਾਬੀ ਤਾਂ ਲੈਂਗੁਏਜ ਹੈਗੀ, ਉਪ ਉਪ ਦਾ ਕੀ ਮਤਲਬ ਹੁੰਦਾ ਵੀ ਉਹਦਾ ਹੀ ਇੱਕ ਹਿੱਸਾ। ਪੰਜਾਬੀ ਇਕੱਲੀ ਦੇਖੋ, ਪੰਜਾਬੀ ਤਾਂ ਇੱਕ ਪਿਓਰ ਲੈਂਗੁਏਜ ਹੋ ਗਈ ਹੈ ਨਾ। ਪੰਜਾਬੀ ਦੇ ਵਿੱਚ ਅਲੱਗ-ਅਲੱਗ ਖਿੱਤਿਆਂ ਦੇ ਲੋਕਾਂ ਨੇ ਆਪਦੀ ਆਪਦੀ ਭਾਸ਼ਾ ਬਣਾ ਲਈ ਤੇ ਉਹਨਾਂ ਦਾ ਨਾਮ ਦੇ ਤੇ। ਕਹਿੰਦੇ ਪੁਰਾਣੇ ਸਮਿਆਂ ਵਿੱਚ ਵਿਸ਼ੇਸ਼ ਭੂਗੋਲਿਕ ਸਥਿਤੀ ਸਥਿਤੀ ਹੋਣ ਕਾਰਨ ਅਤੇ ਆਵਾਜਾਈ ਦੀ ਸਹੂਲਤਾਂ ਨਾ ਹੋਣ ਕਾਰਨ ਇੱਕ ਖਿੱਤੇ ਦੇ ਲੋਕ ਦੂ ਲੋਕਾਂ ਦਾ ਦੂਸਰੇ ਖਿੱਤੇ ਦੇ ਲੋਕਾਂ ਨਾਲ ਕੋਈ ਬਹੁਤਾ ਮੇਲ ਜੋਲ ਨਹੀਂ ਹੁੰਦਾ ਸੀ। ਹੁਣ ਕਹਿੰਦੇ ਪੁਰਾਣੇ ਸਮੇਂ ਜੇ ਭੂਗੋਲਿਕ ਸਥਿਤੀ ਦੀ ਆਪਾਂ ਗੱਲ ਕਰੀਏ ਤਾਂ ਕਹਿੰਦੇ ਉਦੋਂ ਲੋ- ਲੋਕਾਂ ਕੋਲ ਇੰਨੀ ਸਹੂਲਤਾਂ ਨਹੀਂ ਸੀ, ਫੈਸਿਲਿਟੀਜ਼ ਨਹੀਂ ਸੀਗੀਆਂ, ਤਾਂ ਉਹ ਇੱਕ ਜਗ੍ਹਾ ਤੇ ਦੂਜੀ ਜਗ੍ਹਾ ਤੇ ਘੱਟ ਟਰੈਵਲ ਕਰਦੇ ਸੀ ਤੇ ਦੂਸਰੇ ਲੋਕਾਂ ਨਾਲ ਉਹਨਾਂ ਦਾ ਉਹਨਾਂ ਦਾ ਕੋਈ ਲਿੰਕ ਵੀ ਨਹੀਂ ਇੰਨਾ ਹੁੰਦਾ ਸੀ। ਤਾਂ ਇਸ ਲਈ ਕੀ ਹੈ, ਇਸ ਤੋਂ ਇਲਾਵਾ ਸੰਚਾਰ ਸਾਧਨ ਸਾਧਨਾਂ ਦਾ ਵੀ ਕੋਈ ਬਹੁਤਾ ਵਿਕਾਸ ਨਹੀਂ ਹੋਇਆ ਸੀ। ਸੰਚਾਰ ਦਾ ਮਤਲਬ ਕੋਈ ਟੈਲੀਫੋਨ ਨਹੀਂ ਸੀ, ਫੋਨ ਨਹੀਂ ਸੀ ਉਸ ਟਾਈਮ ਤੇ, ਹੈ ਨਾ। ਤਾਂ ਕਹਿੰਦੇ ਇਸ ਲਈ ਕੀ ਮੇਲ ਜੋਲ ਘੱਟ ਸੀਗਾ, ਜਿਸ ਕਾਰਨ ਇੱਕ ਪ੍ਰਾਂਤ ਜਾਂ ਦੂ ਜਾਂ ਇਲਾਕੇ ਵਿੱਚ ਲੋਕਾਂ ਦੁਆਰਾ ਬੋਲੀ ਜਾਣ ਵਾਲੀ ਭਾਸ਼ਾ ਵਿੱਚ ਉਚਾਰਨ ਤੇ ਸ਼ਬਦਾਵਲੀ ਦੇ ਪੱਖ ਤੋਂ ਥੋੜ੍ਹਾ ਬਹੁਤ ਅੰਤਰ ਜ਼ਰੂਰ ਹੁੰਦਾ ਹੈ। ਕੀ ਹੈ? ਅੰਤਰ ਹੁੰਦਾ। ਦੇਖੋ ਹੁਣ ਜਿਵੇਂ ਮੰਨ ਲਓ ਆਪਾਂ ਇੱਕ ਬੱਚੇ ਨੂੰ, ਹੁਣ ਦੇਖੋ ਕਈ ਬੱਚੇ ਫੋਰਨ ਦੇ ਵਿੱਚ ਪੈਦਾ ਹੁੰਦੇ ਆ, ਹਨਾ, ਹੁਣ ਤੁਸੀਂ ਦੇਖਿਆ ਹੋਣਾ, ਤਾਂ ਉਹ ਦੇਖੋ ਜਦੋਂ ਪੰਜ ਛੇ ਸਾਲ ਦੇ ਹੋ ਜਾਂਦੇ ਆ ਤੇ ਉਹਨਾਂ ਦੀ ਲੈਂਗੁਏਜ ਜਿਹੜੀ, ਉਹਨਾਂ ਦੇ ਬੋਲਣ ਦਾ ਤਰੀਕਾ ਬਹੁਤ ਡਿਫਰੈਂਟ ਹੁੰਦਾ, ਠੀਕ ਹੈ। ਆਪਣੇ ਜਿਹੜੇ ਬੱਚੇ ਹੁੰਦੇ ਆ, ਦੇਖੋ ਉਹਨਾਂ ਦੇ ਅਲਫਾ ਜਿਹੜੇ ਉਹ ਅਲਫਾਬੈਟ ਬੋਲਦੇ ਨੇ, ਲੈਟਰਸ ਬੋਲਦੇ ਨੇ ਇੰਗਲਿਸ਼ ਦੇ, ਉਹਨਾਂ ਦੇ ਕਿੰਨਾ ਡਿਫਰੈਂਸ ਹੁੰਦਾ ਤੇ ਉੱਥੋਂ ਦੇ ਬੱਚਿਆਂ ਦਾ ਬੋਲਣ ਦਾ ਕਿੰਨਾ ਐਕਸੈਂਟ ਡਿਫਰੈਂਟ ਹੁੰਦਾ। ਤਾਂ ਇਹੀ ਚੀਜ਼ ਉਹਨਾਂ ਨੇ ਸਮਝਾਈ ਹੈ ਕਿ ਉਹਨਾਂ ਦਾ ਜਦੋਂ ਮੇਲ ਜੋਲ ਘੱਟ ਹੁੰਦਾ ਸੀ ਤਾਂ ਇਸੇ ਲਈ ਕੀ ਸੀਗਾ, ਫਰਕ ਰਹਿ ਗਿਆ। ਕਹਿੰਦੇ ਆਮ ਤੌਰ ਤੇ ਦਰਿਆ, ਸੰਘਣੇ ਜੰਗਲ, ਪਹਾੜ, ਰਾਜਸੀ, ਉਸ ਤੋਂ ਬਾਅਦ ਕਹਿੰਦੇ ਕਹਿੰਦੇ ਤੇ ਆਰਥਿਕ ਕਾਰਨ ਆਦਿ ਵੀ ਭਾਸ਼ਾਈ ਭਿੰਨਤਾ ਕਾਇਮ ਰੱਖਣ ਵਿੱਚ ਸਹਾਇਕ ਸਿੱਧ ਹੁੰਦੇ ਹਨ। ਸੋ ਇੱਕ ਹੀ ਭਾਸ਼ਾ ਵਿੱਚ ਇੰਨਾ ਫਰਕ ਕਾਰਨ ਪ੍ਰਤੀਤ ਹੁੰਦੇ ਭਿੰਨ ਭਿੰਨ ਰੂਪਾਂ ਨੂੰ ਉਸ ਭਾਸ਼ਾ ਦੀਆਂ ਉਪਭਾਸ਼ਾਵਾਂ ਕਿਹਾ ਜਾਂਦਾ ਹੈ। ਪੰਜਾਬੀ ਦੀਆਂ ਉਪਭਾਸ਼ਾਵਾਂ ਦਰਿਆ ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ ਆਦਿ ਇਲਾਕਿਆਂ ਵਿੱਚ ਪੈਦਾ ਹੋਇਆ ਹੈ। ਕਿਸੇ ਵੀ ਉਪਭਾਸ਼ਾ ਦਾ ਘੇਰਾ ਖਾਸ ਇਲਾਕੇ ਤੱਕ ਸੀਮਿਤ ਹੁੰਦਾ ਹੈ। ਹਰੇਕ ਉਪਭਾਸ਼ਾ ਦਾ ਆਪਣਾ ਉਚਾਰਨ ਹੈ, ਲਹਿਜਾ ਹੈ, ਸ਼ਬਦਾਵਲੀ ਹੈ। ਦੇਖੋ ਇਹ ਪ੍ਰਸ਼ਨ ਬਣ ਸਕਦਾ ਵੀ ਮਤਲਬ ਉਪਭਾਸ਼ਾ ਦਾ ਆਪਦਾ ਕੀ ਕੀ ਸਿਸਟਮ ਹੈ, ਉਚਾਰਨ ਅਲੱਗ ਹੁੰਦਾ, ਲਹਿਜਾ ਅਲੱਗ ਹੁੰਦਾ, ਸ਼ਬਦਾਵਲੀ ਅਲੱਗ-ਅਲੱਗ ਹੁੰਦੀ ਹੈ। ਪਰ ਕਹਿੰਦੇ ਉਹਨਾਂ ਉਹਨਾਂ ਵਿਚਲੇ ਵਿਆਕਰਨ ਨਿਯਮ ਸਮਾਨਤਾ ਦੇ ਪੱਧਰ ਤੇ ਵਿਚਰਦੇ ਹਨ। ਦੇਖੋ, ਹੁਣ ਜਿਹੜੇ ਵਿਆਕਰਨ ਦੇ ਜਿਹੜੇ ਨਿਯਮ ਹੁੰਦੇ ਆ, ਉਹ ਤਾਂ ਹਰ ਜਗ੍ਹਾ ਸੇਮ ਹੀ ਹੁੰਦੇ ਆ। ਜੇ ਆਪਾਂ ਅੱਜ ਪੰਜਾਬ ਬੁੱਕ ਦੇ ਵਿੱਚੋਂ ਦੂਜਾ ਪਾਠ ਪੜ੍ਹ ਰਹੇ ਹਾਂ ਨੌਵੀਂ ਦਸਵੀਂ ਦੀ ਕਿਤਾਬ ਦੇ ਵਿੱਚ, ਤਾਂ ਜਿਹੜੇ ਉਹ ਦੂਸਰੇ ਬੱਚੇ ਨੇ ਉਹ ਵੀ ਸੇਮ ਹੀ ਪੜ੍ਹਨਗੇ। ਕਹਿੰਦੇ ਰੂਲ ਹਮੇਸ਼ਾ ਸੇਮ ਰਹਿਣਗੇ, ਪਰ ਤੁਸੀਂ ਕੀ ਹੈ, ਥੋੜ੍ਹਾ ਜਿਹਾ ਭਾਸ਼ਾ ਦਾ ਡਿਫਰੈਂਸ ਹੁੰਦਾ। ਉਸ ਤੋਂ ਬਾਅਦ ਦੇਖੋ, ਸ਼ੁਰੂ ਕਰਦੇ ਹਾਂ ਆਪਾਂ ਆਪਣੀਆਂ ਜਿਹੜੀਆਂ ਉਪਭਾਸ਼ਾਵਾਂ ਜਿਹੜੀਆਂ ਮੁੱਖ ਤੌਰ ਤੇ ਇਲਾਕਿਆਂ ਦੇ ਤੌਰ ਤੇ ਬੋਲੀਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਕੀ ਹੈ? ਮਾਝੀ। ਸਭ ਤੋਂ ਪਹਿਲਾਂ ਕੀ ਹੈ? ਮਾਝੀ। ਹੁਣ ਮਾਝੀ ਦਾ ਦੇਖੋ ਕੀ ਸਿਸਟਮ ਹੈ। ਕਹਿੰਦੇ ਮਾਝਾ ਦਾ ਮੂਲ ਅਰਥ ਮੱਧ ਦਾ। ਮਾਝਾ ਦਾ ਅਰਥ ਕੀ ਹੈ? ਮਾਝਾ ਦਾ ਅਰਥ ਕੀ ਹੈ? ਮੂਲ। ਮਾਝਾ ਦਾ ਮੂਲ ਅਰਥ ਕੀ ਹੈ? ਮੱਧ ਦਾ, ਠੀਕ ਹੈ। ਦੇਖੋ, ਇਸ ਤੋਂ ਬਾਅਦ ਦੇਖੋ, ਕਹਿੰਦੇ ਕੀ ਹੈ? ਵਿਚਕਾਰ ਦਾ ਜਾਂ ਕੇਂਦਰੀ ਇਲਾਕਾ ਹੈ। ਜੇ ਹੁਣ ਮਾਝੀ ਦਾ ਮਾਝਾ ਦਾ ਅਰਥ ਪੁੱਛ ਲੈਣ ਤਾਂ ਉਹਦਾ ਮਤਲਬ ਕੀ ਹੈ? ਮੱਧ ਦਾ ਜਾਂ ਵਿਚਕਾਰ ਦਾ ਜਾਂ ਕੇਂਦਰੀ ਇਲਾਕਾ। ਕਹਿੰਦੇ ਇਸ ਇਲਾਕੇ ਨੂੰ ਅਣਵੰਡੇ ਪੰਜਾਬ ਦਾ ਕੇਂਦਰ ਹੋਣ ਕਾਰਨ ਮਾਝਾ ਨਾਮ ਦਿੱਤਾ ਗਿਆ ਸੀ। ਕਹਿੰਦੇ ਇਹ ਕੀ ਹੈ? ਅਣਵੰਡੇ ਪੰਜਾਬ ਦਾ ਕੇਂਦਰ ਸੀ। ਤਾਂ ਇਹਦਾ ਕੀ ਹੈ ਖੇਤਰ? ਕੀ ਹੈ? ਰਾਵੀ ਤੇ ਬਿਆਸ ਦਰਿਆਵਾਂ ਦੇ ਵਿਚਕਾਰ ਸਥਿਤ ਹੈ। ਇਹਦਾ ਜਿਹੜਾ ਖੇਤਰ ਹੈ ਉਹ ਕੀ ਹੈ? ਰਾਵੀ ਤੇ ਬਿਆਸ, ਰਾਵੀ ਤੇ ਬਿਆਸ ਦੇ ਵਿਚਕਾਰ ਦਾ ਜਿਹੜਾ ਖੇਤਰ ਸੀ। ਇਸ ਖੇਤਰ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਮਾਝੀ। ਤਾਂ ਜਿਹੜੇ ਇਹਦੇ ਏਰੀਆਜ਼ ਕਿਹੜੇ ਕਿਹੜੇ ਨੇ? ਦੇਖੋ, ਸਭ ਤੋਂ ਪਹਿਲਾਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਬਟਾਲਾ, ਪਾਕਿਸਤਾਨ, ਲਾਹੌਰ, ਸਿਆਲਕੋਟ। ਤੇ ਬਿਆਸ ਦੇ ਦਰਿਆਵਾਂ ਦੇ ਦੁਆਲੇ ਦੇ ਨਾਲ ਲੱਗਦੇ ਇਲਾਕੇ ਵਿੱਚ ਵੀ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ। ਦੇਖੋ, ਜਿਹੜੇ ਆ ਦਿੱਤੇ ਹੋਏ ਨੇ ਨਾ ਆਪਾਂ ਨੂੰ, ਹਨਾ, ਜ਼ਿਲ੍ਹੇ ਦਿੱਤੇ ਹੋਏ ਨੇ, ਤਾਂ ਤੁਸੀਂ ਇਹ ਧਿਆਨ ਦੇ ਵਿੱਚ ਰੱਖਣੇ ਆ ਵੀ ਕਿੱਥੇ ਕਿੱਥੇ ਬੋਲੀ ਜਾਂਦੀ ਹੈ। ਜਿਹੜੇ ਮੇਨ ਮੇਨ ਆ ਉਹ ਤਾਂ ਤੁਹਾਨੂੰ ਧਿਆਨ 'ਚ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਕੀ ਹੈ? ਕਹਿੰਦੇ ਮਲਵਈ। ਦੂਜੇ ਨੰਬਰ ਤੇ ਕੀ ਆ ਗਿਆ? ਮਲਵਈ। ਕਹਿੰਦੇ ਮਲਵਈ ਦੇ ਵਿੱਚ ਦੇਖੋ, ਕਹਿੰਦੇ ਪੰਜਾਬੀ ਪੰਜਾਬ ਦੇ ਮਾਲਵੇ ਇਲਾਕੇ ਦੀ ਉਪਭਾਸ਼ਾ ਨੂੰ ਮਲਵਈ ਕਹਿੰਦਾ। ਮਾਲਵਾ ਜਿਹੜਾ ਇਲਾਕਾ, ਕਹਿੰਦੇ ਉਹਨਾਂ ਦੀ ਜਿਹੜੀ ਭਾਸ਼ਾ ਹੈਗੀ ਹੈ, ਉਪਭਾਸ਼ਾ ਨੂੰ ਮਲਵਈ ਕਿਹਾ ਜਾਂਦਾ ਹੈ। ਮਲਵਈ ਸ਼ਬਦ ਮਾਲਵ ਤੋਂ ਬਣਿਆ। ਦੇਖੋ, ਬਹੁਤ ਜਗ੍ਹਾ ਤੇ ਅਲੱਗ-ਅਲੱਗ ਦੱਸ ਰਹੇ ਨੇ, ਕੋਈ ਕੁਛ ਬੋਲ ਰਿਹਾ, ਕੋਈ ਕੁਛ, ਪਰ ਜਿਹੜੀ ਆਪਾਂ ਪੀ ਐਸ ਬੀ ਦੀ ਬੋ ਪੀ ਐਸ ਬੀ ਬੋਰਡ ਦੀ ਪੰਜਾਬੀ ਦੀ ਬੁੱਕ ਹੈ, ਉਹਦੇ ਅਕੋਰਡਿੰਗ ਹੀ ਆਪਾਂ ਚੱਲਣਾ, ਕਿਉਂਕਿ ਉਹਨਾਂ ਨੇ ਸਿਲੇਬਸ ਦੇ ਵਿੱਚ ਮੈਂਸ਼ਨ ਕੀਤਾ ਹੋਇਆ। ਤਾਂ ਜਿਹੜੀ ਮਲਵਈ ਭਾਸ਼ਾ ਦੇ ਜਿਹੜਾ ਸ਼ਬਦ ਆ, ਉਹ ਕਿੱਥੋਂ ਉਤਪਤੀ ਹੋਈ ਆ? ਮਾਲਵ ਤੋਂ। ਕਿੱਥੋਂ ਹੋਈ ਆ? ਮਾਲਵ ਤੋਂ ਬਣਿਆ ਹੋਇਆ। ਮਾਲਵ ਆਰੀਆ ਲੋਕ। ਹੁਣ ਮਾਲਵ ਦਾ ਮਤਲਬ ਕੀ ਹੈ? ਕਹਿੰਦੇ ਮਾਲਵ ਆਰੀਆ ਲੋਕਾਂ ਦੀ ਇੱਕ ਜਾਤੀ ਸੀ। ਕਹਿੰਦੇ ਮਾਲਵ ਦਾ ਮਤਲਬ ਕੀ? ਆਰੀਆ ਲੋਕਾਂ ਦੀ ਇੱਕ ਜਾਤੀ ਹੁੰਦੀ ਸੀ। ਇਹ ਬਹੁਤ ਪ੍ਰਾਚੀਨ ਉਪਬੋਲੀ ਹੈ, ਬਹੁਤ ਜ਼ਿਆਦਾ ਪ੍ਰਾਚੀਨ। ਜੇ ਆਪਾਂ ਨੂੰ ਪੁੱਛ ਲਏ ਪ੍ਰਾਚੀਨ ਉਪਬੋਲੀ ਕੀ ਹੈ, ਉਹ ਕੀ ਹੈ? ਮਲਵਈ। ਕਹਿੰਦੇ ਪੁਰਾਣੀ ਵੈਦਿਕ ਭਾਸ਼ਾ ਦੇ ਸ਼ਬਦ ਅੱਜ ਵੀ ਇਸ ਵਿੱਚ ਸੰਭਾਲੇ ਪਏ ਨੇ। ਅੱਜ ਵੀ ਕੀ ਹੈ? ਸੰਭਾਲੇ ਪਏ ਨੇ। ਤੇ ਇਹਦੇ ਏਰੀਆਜ਼ ਕਿਹੜੇ ਕਿਹੜੇ? ਦੇਖੋ, ਲੁਧਿਆਣਾ, ਮੁਕਤਸਰ, ਫਰੀਦਕੋਟ, ਫਾਜ਼ਿਲਕਾ, ਮੋਗਾ, ਬਠਿੰਡਾ, ਮਾਨਸਾ, ਬਰਨਾਲਾ, ਫਿਰੋਜ਼ਪੁਰ, ਸਿਰਸਾ, ਸਿਰਸਾ ਹਰਿਆਣਾ, ਸੰਗਰੂਰ ਤੇ ਫਤਿਹਗੜ੍ਹ ਸਾਹਿਬ ਦਾ ਕੁਝ ਹਿੱਸਾ ਤੇ ਪਟਿਆਲਾ ਜ਼ਿਲ੍ਹੇ ਦਾ ਪੱਛਮੀ ਭਾਗ। ਪਟਿਆ ਪਟਿਆਲੇ ਜ਼ਿਲ੍ਹੇ ਦਾ ਕਿਹੜਾ ਭਾਗ ਹੈ? ਪੱਛਮੀ ਭਾਗ ਵੀ ਮਾਲਵੇ ਦੇ ਖੇਤਰ ਵਿੱਚ ਆਉਂਦਾ ਹੈ। ਦੇਖੋ, ਸਾਰੀ ਤੁਹਾਨੂੰ ਜ਼ਿਲ੍ਹੇ ਸਮਝ ਆ ਗਏ। ਉਸ ਤੋਂ ਬਾਅਦ ਹੈ ਦੁਆਬੀ। ਦੁਆਬੀ ਦਾ ਕੀ ਹੈ? ਦੁਆਬ ਫਾਰਸੀ ਭਾਸ਼ਾ ਦਾ ਸ਼ਬਦ ਹੈ। ਦੁਆਬ ਕਿਹੜੀ ਲੈਂਗੁਏਜ ਦਾ ਸ਼ਬਦ ਹੈ ਫਾਰਸੀ ਦਾ। ਆਬ ਦਾ ਅਰਥ ਹੁੰਦਾ ਪਾਣੀ। ਆਬ ਦਾ ਅਰਥ ਕੀ ਹੁੰਦਾ? ਪਾਣੀ। ਭਾਵ ਦੋ ਪਾਣੀਆਂ ਦੀ ਧਰਤੀ ਜਾਂ ਦੋ ਦਰਿਆਵਾਂ ਦੇ ਵਿਚਕਾਰ ਦਾ ਇਲਾਕਾ। ਇਹ ਦੋ ਦਰਿਆਵਾਂ ਸਤਲੁਜ ਤੇ ਬਿਆਸ। ਦੋ ਦਰਿਆ ਕਿਹੜੇ ਨੇ? ਸਤਲੁਜ ਤੇ ਬਿਆਸ। ਜ਼ਿਲ੍ਹਾ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ। ਦੇਖੋ ਏਰੀਆਜ਼ ਕਿਹੜੇ ਕਿਹੜੇ ਨੇ? ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ। ਠੀਕ ਹੈ। ਉਸ ਤੋਂ ਬਾਅਦ ਕੀ ਹੈ? ਪੁਆਧੀ। ਉਸ ਤੋਂ ਬਾਅਦ ਕੀ ਹੈ? ਪੁਆਧੀ। ਪੁਆਧ ਦਾ ਭਾਵ ਹੈ ਚੜ੍ਹਦੇ ਵਾਲੇ ਪਾਸੇ ਦਾ ਅੱਧ ਹਿੱਸਾ। ਕਹਿੰਦੇ ਚੜ੍ਹਦੇ ਵਾਲੇ ਪਾਸੇ ਦਾ ਅੱਧ ਹਿੱਸਾ। ਉਸ ਤੋਂ ਬਾਅਦ ਕੀ ਹੈ? ਕਹਿੰਦੇ ਪੁਆਧ ਨੂੰ ਪਹਾੜ ਦੇ ਪੈਰਾਂ ਦਾ ਇਲਾਕਾ ਵੀ ਕਿਹਾ ਜਾਂਦਾ। ਹੁਣ ਦੇਖੋ ਕੁਐਸਚਨ ਆ ਸਕਦਾ ਕਿ ਪੈ ਪਹਾੜ ਦੇ ਪੈਰਾਂ ਦਾ ਇਲਾਕਾ ਕਿਸ ਨੂੰ ਕਿਹਾ ਜਾਂਦਾ? ਤਾਂ ਪੁਆਧ ਨੂੰ ਕਿਹਾ ਜਾਂਦਾ। ਕੀ ਕਿਹਾ ਜਾਂਦਾ? ਪੁਆਧ ਨੂੰ। ਤੇ ਇਹਦੇ ਜ਼ਿਲ੍ਹੇ ਕਿਹੜੇ ਕਿਹੜੇ? ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲੇ ਦਾ ਪੂਰਬੀ ਪੂਰਬੀ ਹਿੱਸਾ, ਸੰਗਰੂਰ ਦੇ ਮਲੇਰਕੋਟਲੇ ਵੱਲ ਦਾ ਖੇਤਰ, ਫਤਿਹਗੜ੍ਹ ਸਾਹਿਬ ਦਾ ਪੂਰਬੀ ਹਿੱਸਾ ਅਤੇ ਹਰਿਆਣੇ ਵਿੱਚ ਅੰਬਾਲਾ ਦਾ ਪੱਛਮੀ ਹਿੱਸਾ। ਦੇਖੋ ਹਿੱਸਿਆਂ ਦੀ ਗੱਲ ਕੀਤੀ ਹੋਈ, ਧਿਆਨ ਦੇਣਾ ਇਸ ਚੀਜ਼ ਦਾ, ਹਿੱਸਿਆਂ ਹਿੱਸਿਆਂ ਦੀ ਗੱਲ ਕੀਤੀ ਆ। ਅੱਗੇ ਆ ਪੋਠੋਹਾਰੀ। ਪੋਠੋਹਾਰ ਦਾ ਇਲਾਕਾ ਪ੍ਰਾਚੀਨ ਸਮਿਆਂ ਵਿੱਚ ਪਾਲੀ ਭਾਸ਼ਾ ਦਾ ਵਿੱਦਿਅਕ ਕੇਂਦਰ ਸੀ। ਕਹਿੰਦੇ ਪੋਠੋਹਾਰ ਦਾ ਜਿਹੜਾ ਇਲਾਕਾ ਸੀਗਾ ਪ੍ਰਾਚੀਨ ਸਮੇਂ ਦੇ ਵਿੱਚ ਕੀ ਸੀ? ਪਾਲੀ ਭਾਸ਼ਾ ਦਾ ਕੀ ਸੀ? ਵਿੱਦਿਅਕ ਕੇਂਦਰ ਸੀ। ਵਿੱਦਿਅਕ ਜਿੱਥੇ ਐਜੂਕੇਸ਼ਨ ਵਗੈਰਾ, ਕਿਉਂਕਿ ਇਸ ਇਲਾਕੇ ਵਿੱਚ ਤਕਸ਼ਿਲਾ ਯੂਨੀਵਰਸਿਟੀ ਸਥਿਤ ਸੀ। ਹੁਣ ਦੇਖੋ ਕੁਐਸਚਨ ਆ ਸਕਦਾ, ਤਕਸ਼ਿਲਾ ਯੂਨੀਵਰਸਿਟੀ ਕਿੱਥੇ ਸਥਿਤ ਸੀਗੀ? ਪੋਟੋਹਾ ਪੋਠੋਹਾਰ ਵਾਲੀ ਸਾਈਡ ਤੇ। ਪਾਕਿਸਤਾਨ ਦੇ ਜ਼ਿਲ੍ਹਾ ਜੇਲਮ, ਰਾਵਲਪਿੰਡੀ ਤੇ ਕੈਮਲਪੁਰ ਦੇ ਜ਼ਿਲ੍ਹਿਆਂ ਵਿੱਚ ਪੋਠੋਹਾਰੀ ਬੋਲੀ ਜਾਂਦੀ ਹੈ। ਪਾਕਿਸਤਾਨ ਦੇ ਜੇਲਮ, ਰਾਵਲਪਿੰਡੀ ਤੇ ਕੈਮਲਪੁਰ ਦੇ ਜ਼ਿਲ੍ਹਿਆਂ ਵਿੱਚ ਪੋਠੋਹਾਰੀ ਬੋਲੀ ਜਾਂਦੀ ਹੈ। ਠੀਕ ਹੈ। ਉਸ ਤੋਂ ਬਾਅਦ ਦੇਖੋ ਕਹਿੰਦੇ ਮੁਲਤਾਨੀ। ਅੱਗੇ ਕੀ ਹੈ? ਮੁਲਤਾਨੀ। ਮੁਲਤਾਨ ਦਾ ਸੰਸਕ੍ਰਿਤ ਵਿੱਚ ਭਾਵ ਮੂਲ ਸਥਾਨ ਹੈ। ਮੁਲਤਾਨ ਦਾ ਸੰਸਕ੍ਰਿਤ ਵਿੱਚ ਭਾਵ ਕੀ ਹੈ? ਮੂਲ ਸਥਾਨ। ਇਹ ਇਲਾਕਾ ਸਿੰਧ ਵਾਦੀ ਦਾ ਪ੍ਰਾਚੀਨ ਸੱਭਿਆਚਾਰਕ ਕੇਂਦਰ ਰਿਹਾ ਹੈ। ਕਿਹਦਾ? ਸਿੰਧ ਵਾਦੀ ਦਾ। ਪਾਕਿਸਤਾਨ ਵਿੱਚ ਇਹ ਬੋਲੀ ਸਭ ਤੋਂ ਵੱਧ ਬੋਲੀ ਜਾਂਦੀ ਹੈ। ਪਾਕਿਸਤਾਨ ਵਾਲੀ ਸਾਈਡ ਬੋਲੀ ਜਾਂਦੀ ਹੈ। ਬਹਾਵਲਪੁਰ, ਝੰਗ, ਮੁਲਤਾਨ, ਡੇਰਾ ਗਾਜੀ ਖਾਂ ਤੇ ਇਲਾਕਾ ਵਰਤਮਾਨ ਸਮੇਂ ਪਾਕਿਸਤਾਨ ਵਿੱਚ ਹੈ। ਦੇਖੋ ਪਾਕਿਸਤਾਨ ਦੇ ਵਿੱਚ ਬੋਲੀ ਜਾਂਦੇ, ਪੁੱਛ ਸਕਦੇ ਨੇ ਇਹ ਪ੍ਰਸ਼ਨ, ਇਹ ਥੋੜਾ ਧਿਆਨ ਦਿਓ ਇਹਨਾਂ ਚੀਜ਼ਾਂ ਬਾਰੇ। ਡੋਗਰੀ। ਅੱਗੇ ਆ ਡੋਗਰੀ ਆ ਗਈ। ਕਹਿੰਦੇ ਇਹ ਭਾਸ਼ਾ ਲੰਮਾ ਸਮਾਂ ਪੰਜਾਬੀ ਦੀ ਉਪਭਾਸ਼ਾ ਮੰਨੀ ਜਾਂਦੀ ਹੈ। ਇਹ ਭਾਸ਼ਾ ਲੰਮਾ ਸਮਾਂ ਪੰਜਾਬੀ ਦੀ ਉਪਭਾਸ਼ਾ ਮੰਨੀ ਜਾਂਦੀ ਰਹੀ ਹੈ, ਪਰ ਹੁਣ ਇਸ ਨੂੰ ਭਾਰਤੀ ਸੰਵਿਧਾਨ ਦੀ ਅੱਠਵੀਂ ਕਿੰਨਵੀਂ ਅਨੁਸੂਚੀ? ਅੱਠਵੀਂ ਅਨੁਸੂਚੀ ਵਿੱਚ ਦਰਜ ਭਾਰਤੀ ਭਾਸ਼ਾਵਾਂ ਦੇ ਨਾਲ ਬਤੌਰ ਸੁਤੰਤਰਤਾ ਸੁਤੰਤਰ ਭਾਸ਼ਾ ਮਾਨਤਾ ਦੇ ਦਿੱਤੀ ਗਈ ਹੈ। ਡੋਗਰੀ ਦਾ ਮੁੱਖ ਕੇਂਦਰ ਜੰਮੂ ਜ਼ਿਲ੍ਹਾ ਹੈ। ਜੇ ਮੁੱਖ ਕੇਂਦਰ ਪੁੱਛ ਲੈਣ ਤਾਂ ਕੀ ਹੈ? ਜੰਮੂ।
ਕਹਿੰਦੇ ਇਸ ਤੋਂ ਇਲਾਵਾ ਰਾਵੀ ਤੋਂ ਲੈ ਕੇ ਚਨਾਬ ਦਰਿਆ, ਰਾਵੀ ਤੋਂ ਰਾਵੀ ਤੋਂ ਚਨਾਬ, ਠੀਕ ਹੈ, ਰਾਵੀ ਤੋਂ ਚਨਾਬ ਖੇਤਰ ਵਿੱਚ ਇਹ ਭਾਸ਼ਾ ਬੋਲੀ ਜਾਂਦੀ ਹੈ। ਠੀਕ ਹੈ, ਧਿਆਨ ਦੇਣਾ। ਦੇਖੋ ਆਪਾਂ ਜੰਮੂ, ਜੰਮੂ ਦੇ ਵਿੱਚ ਜੰਮੂ ਕਸ਼ਮੀਰ, ਕਾਂਗੜੇ, ਹਿਮਾਚਲ ਪ੍ਰਦੇਸ਼ ਆਦਿ ਦੇ ਕੁਝ ਹਿੱਸਿਆਂ ਵਿੱਚ ਇਹ ਉਪਭਾਸ਼ਾ ਬੋਲੀ ਜਾਂਦੀ। ਅੱਗੇ ਦੇਖੋ, ਜਿਹੜਾ ਮੇਨ ਇੰਪੋਰਟੈਂਟ ਹੈ ਟਕਸਾਲੀ। ਅੱਗੇ ਕੀ ਹੈ? ਟਕਸਾਲੀ, ਜੋ ਮੇਨ ਇੰਪੋਰਟੈਂਟ ਆਪਣਾ ਪਾਰਟ ਹੈ। ਕਹਿੰਦੇ ਟਕਸਾਲੀ ਭਾਸ਼ਾ ਇੱਕ ਆਦਰਸ਼ ਭਾਸ਼ਾ ਹੁੰਦੀ ਹੈ। ਜੇ ਪੁੱਛ ਲੈਣ ਆਦਰਸ਼ ਭਾਸ਼ਾ ਕਿਹੜੀ ਹੁੰਦੀ ਹੈ, ਤਾਂ ਟਕਸਾਲੀ ਭਾਸ਼ਾ ਆਪਣੀ ਕੀ ਹੈ? ਆਦਰਸ਼ ਭਾਸ਼ਾ, ਜੋ ਸਾਰੇ ਇਲਾਕੇ ਵਿੱਚ ਸਾਂਝੀ ਭਾਸ਼ਾ ਵਜੋਂ ਮਾਨਤਾ ਰੱਖਦੀ ਹੈ। ਪੰਜਾਬੀ ਦੀਆਂ ਥੋੜ੍ਹੇ ਬਹੁਤੇ ਫਰਕ ਵਾਲੀਆਂ ਭਾਸ਼ਾ ਨੂੰ ਛੱਡ ਕੇ ਸਾਰੇ ਪੰਜਾਬ ਵਿੱਚ ਜਿਹੜੀ ਸਰਬ ਸਾਂਝੀ ਭਾਸ਼ਾ ਵਰਤੀ ਜਾਂਦੀ ਉਸ ਨੂੰ ਕੀ ਕਿਹਾ ਜਾਂਦਾ? ਟਕਸਾਲੀ। ਜੇ ਟਕਸਾਲੀ ਐਵੇਂ ਵੀ ਲਗਾ ਸਕਦੇ ਹਾਂ ਕਿ ਜਿਹੜੀ ਓਫੀਸ਼ੀਅਲ ਕੰਮ ਲਈ ਯੂਜ਼ ਹੁੰਦੀ ਹੈ ਉਹਨੂੰ ਮਿਆਰੀ ਭਾਸ਼ਾ ਵੀ ਕਹਿੰਦੇ। ਜੇ ਹੁਣ ਤੁਹਾਨੂੰ ਕੁਐਸਚਨ ਦੇ ਵਿੱਚ ਮਿਆਰੀ ਆ ਜੇ ਤਾਂ ਤੁਸੀਂ ਕਨਫਿਊਜ਼ ਨਹੀਂ ਹੋਣਾ, ਤਾਂ ਉਹਦਾ ਮਤਲਬ ਕੀ ਹੈ? ਟਕਸਾਲੀ। ਪੰਜਾਬੀ ਭਾਸ਼ਾ ਦੇ ਟਕਸਾਲੀ ਰੂਪ ਨੂੰ ਨਿਸ਼ਚਿਤ ਕਰਨ ਦੇ ਲਈ ਮਾਝੀ ਉਪਭਾਸ਼ਾ ਨੂੰ ਆਧਾਰ ਬਣਾਇਆ ਗਿਆ। ਕਿਹਨੂੰ ਬਣਾਇਆ ਗਿਆ? ਮਾਝੀ ਨੂੰ। ਕਿਹਨੂੰ ਬਣਾਇਆ ਗਿਆ? ਮਾਝੀ ਨੂੰ, ਕਿਉਂਕਿ ਇਸ ਦੀ ਸ਼ਬਦਾਵਲੀ ਅਤੇ ਆਮ ਮੁਹਾਵਰੇ ਵਿੱਚੋਂ ਸਾਰੀਆਂ ਉਪਭਾਸ਼ਾ ਦੀ ਮਹਿਕ ਆਉਂਦੀ ਹੈ। ਜੇ ਆਪਾਂ ਨੂੰ ਪੁੱਛ ਲੈਣ ਕਿ ਇਹੋ ਜਿਹੀ ਕਿਹੜੀ ਉਪਭਾਸ਼ਾ ਜਿਹਦੇ ਵਿੱਚੋਂ ਸਾਰੀਆਂ ਭਾਸ਼ਾਵਾਂ ਦਾ ਮਹਿਕ ਆਉਂਦੀ ਹੈ, ਤਾਂ ਉਹ ਮਾਝੀ ਉਪਭਾਸ਼ਾ, ਉਹ ਮਾਝੀ ਉਪਭਾਸ਼ਾ ਹੈਗੀ ਹੈ। ਫਿਰ ਵੀ ਇਸ ਦੀ ਸ਼ਬਦਾਵਲੀ ਦਾ ਉਚਾਰਨ ਅਤੇ ਅਰਥ ਨਿਸ਼ਚਿਤ ਹਨ, ਕਿਉਂਕਿ ਇਹ ਭਾਸ਼ਾ ਸਰਕਾਰੀ ਪ੍ਰਬੰਧ, ਇਹ ਕੀ ਹੈ? ਸਰਕਾਰੀ ਜਿਵੇਂ ਕੰਮ ਕੋਈ ਵੀ ਹੁੰਦੇ ਆ, ਸਿੱਖਿਆ ਦੇ ਵਿੱਚ, ਸਾਹਿਤ ਦੇ ਵਿੱਚ, ਸੱਭਿਆਚਾਰ ਦੇ ਵਿੱਚ, ਵਪਾਰ ਦੇ ਵਿੱਚ, ਜੋ ਵੀ ਆਪਾਂ ਜਾਂ ਜਿਹੜੀ ਸਮਾਚਾਰ ਆਪਾਂ ਟੀ ਵੀ ਰੇਡੀਓ 'ਤੇ ਸੁਣਦੇ ਹਾਂ, ਹੈ ਨਾ, ਜਿਹੜੀ ਭਾਸ਼ਾ ਪੁਸਤਕਾਂ ਦੇ ਵਿੱਚ ਹੁੰਦੀ ਉਹ ਕਿਹੜੀ ਭਾਸ਼ਾ ਹੁੰਦੀ ਹੈ? ਟਕਸਾਲੀ ਭਾਸ਼ਾ। ਕਹਿੰਦੇ ਭਾਸ਼ਾ ਦੇ ਉਪਭਾਸ਼ਾਈ ਵਖਰੇਵੇਂ ਤੋਂ ਇਲਾਵਾ ਇਸ ਦੀਆਂ ਕੁਝ ਹੋਰ ਵੰਨਗੀਆਂ ਹਨ। ਵੰਨਗੀਆਂ ਵੀ ਆਪਾਂ ਨੂੰ ਆ ਸਕਦੀਆਂ, ਵਿਅਕਤੀਗਤ ਵੰਨਗੀਆਂ, ਪਿਜਨ ਅਤੇ ਕ੍ਰਿਓਲ। ਠੀਕ ਹੈ, ਸਭ ਤੋਂ ਪਹਿਲਾਂ ਵਿਅਕਤੀਗਤ ਵੰਨਗੀ ਕੀ ਹੁੰਦਾ? ਕਹਿੰਦੇ ਇਸ ਸ਼੍ਰੇਣੀ ਵਿੱਚ ਅਪਭਾਸ਼ਾ ਜਾਂ ਸਲੈਂਗ ਆਉਂਦੀ ਹੈ। ਕਿਹੜੀ ਆਉਂਦੀ? ਅਪਭਾਸ਼ਾ ਜਾਂ ਸਲੈਂਗ। ਇਸ ਵਿਚਲੀ ਸ਼ਬਦਾਵਲੀ ਅਸੱਭਿਅਕ ਅਰਥਾਂ ਦੀ ਧਾਰਨੀ। ਅਸੱਭਿਅਕ ਮਤਲਬ ਜਿਹੜੀ ਭਾਸ਼ਾ ਕੀ ਹੈ ਥੋੜ੍ਹੀ ਜਿਹੀ ਨਾ ਮਤਲਬ ਅਸੱਭਿਅਕ ਹੋਵੇ, ਜਿਹੜੀ ਮਤਲਬ ਸਹੀ ਨਾ ਹੋਵੇ, ਹਨਾ। ਉਸ ਤੋਂ ਬਾਅਦ ਕਹਿੰਦੇ ਇਸ ਸ਼੍ਰੇਣੀ ਵਿਚਲੇ ਸ਼ਬਦ ਅਪਭਾਸ਼ਾ, ਮਿਹਣੇ, ਚਿੜ, ਨਿੰਦਿਆ ਅਤੇ ਕਟਾਕਸ਼ ਹੁੰਦੇ ਨੇ, ਮਤਲਬ ਬੁਰਾਈਆਂ ਕਰਨ ਲਈ, ਮਿਹਣੇ ਦੇਣ ਲਈ, ਹਨਾ। ਇਸੇ ਸ਼੍ਰੇਣੀ ਦੀ ਇੱਕ ਹੋਰ ਵੰਨਗੀ ਗੁਪਤ ਭਾਸ਼ਾ ਦੀ ਹੈ। ਇਸ ਇਸ ਦੀ ਵਰਤੋਂ ਆਪਣੀ ਗੱਲਬਾਤ ਨੂੰ ਦੂਸਰੇ ਲੋਕਾਂ ਤੋਂ ਗੁਪਤ ਰੱਖਣ ਲਈ ਕੀਤੀ ਜਾਂਦੀ ਹੈ। ਫੌਜ ਵਿੱਚ ਲੜਾਈ ਸਮੇਂ ਇਸ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਪੰਜਾਬੀ ਨਿਹੰਗਾਂ ਦੁਆਰਾ ਵੀ ਅੱਜ ਵੀ ਗੁਪਤ ਭਾਸ਼ਾ ਵਰਤੀ ਜਾਂਦੀ ਹੈ, ਜਿਵੇਂ ਦੁੱਧ ਨੂੰ ਸਮੁੰਦਰ ਅਤੇ ਛੋਲਿਆਂ ਨੂੰ ਬਦਾਮ ਕਹਿਣਾ। ਦੁੱਧ ਨੂੰ ਕੀ ਕਹਿਣਾ? ਸਮੁੰਦਰ, ਤੇ ਛੋਲਿਆਂ ਨੂੰ ਬਦਾਮ ਕਹਿਣਾ। ਹੁਣ ਸਮਝ ਆਈ ਇੰਨੀ ਗੱਲ ਕਿ ਵਿਅਕਤੀਗਤ ਵੰਨਗੀਆਂ ਕੀ ਨੇ? ਇੱਕ ਤਰ੍ਹਾਂ ਦੀ ਗੁਪਤ ਭਾਸ਼ਾ ਵੀ ਹੈ ਤੇ ਅਪਭਾਸ਼ਾ ਵੀ ਹੈ, ਸਲੈਂਗ।
ਅੱਗੇ ਹੈ, ਕਹਿੰਦੇ ਇਸੇ ਤਰ੍ਹਾਂ ਹਰ ਕਿੱਤੇ ਦੀ ਆਪਣੀ ਵਿਸ਼ੇਸ਼ ਪ੍ਰਕਾਰ ਦੀ ਤਕਨੀਕੀ ਸ਼ਬਦਾਵਲੀ ਹੈ। ਆਧੁਨਿਕ ਸਮੇਂ ਵਿੱਚ ਸਮਾਜੀ ਭਾਸ਼ਾ ਵਿਗਿਆਨੀਆਂ ਨੇ ਕਿਸੇ ਕਿੱਤੇ ਨਾਲ ਸੰਬੰਧਿਤ ਭਾਸ਼ਾ ਨੂੰ ਰਜਿਸਟਰ ਵੰਨਗੀ ਦਾ ਨਾਮ ਦਿੱਤਾ। ਕਿਹਦਾ ਨਾਮ ਦਿੱਤਾ? ਰਜਿਸਟਰ ਵੰਨਗੀ ਦਾ। ਜਿਵੇਂ ਖੇਤੀਬਾੜੀ ਨਾਲ ਸੰਬੰਧਿਤ ਸ਼ਬਦ, ਹਲਵਾਈ ਜਾਂ ਦਰਜੀ ਦਾ ਕਿੱਤੇ ਨਾਲ ਸੰਬੰਧਿਤ ਸ਼ਬਦ, ਇਸੇ ਤਰ੍ਹਾਂ ਡਾਕਟਰੀ ਅਤੇ ਇੰਜੀਨੀਅਰ ਦੇ ਇਸ ਜਿਹੜੇ ਜਿੰਨੇ ਵੀ ਕਿੱਤੇ ਉਹਨਾਂ ਨਾਲ ਸਾਰਿਆਂ ਨਾਲ ਅਲੱਗ-ਅਲੱਗ ਜਿਹੜੀ ਭਾਸ਼ਾ ਹੁੰਦੀ ਹੈ, ਉਹਨੂੰ ਕੀ ਕਹਿੰਦੇ? ਰਜਿਸਟਰ ਭਾਸ਼ਾ। ਅੱਗੇ ਆ ਪਿਜਨ ਅਤੇ ਕ੍ਰਿਓਲ। ਕਹਿੰਦੇ ਇਸੇ ਤਰ੍ਹਾਂ ਹੀ ਅਜੋਕੇ ਦੌਰ ਦੇ ਵਿੱਚ ਪਿਜਨ ਤੇ ਕ੍ਰਿਓਲ ਵੰਨਗੀ ਉੱਭਰਦੇ ਰੂਪ ਵਿੱਚ ਸਾਹਮਣੇ ਆ ਰਹੀਆਂ ਹਨ। ਪਿਜਨ ਦਾ ਭਾਵ ਹੈ ਕੰਮ ਚਲਾਊ। ਪਿਜਨ ਦਾ ਅਰਥ ਕੀ ਹੈ? ਕੰਮ ਚਲਾਊ ਭਾਸ਼ਾ। ਪਰ ਸਮਾਂ ਪਾ ਕੇ ਜੇ ਇਹੀ ਕੰਮ ਚਲਾਊ ਭਾਸ਼ਾ ਸਥਾਨਕ ਭਾਸ਼ਾ ਬਣ ਜਾਵੇ ਤਾਂ ਉਸਨੂੰ ਕ੍ਰਿਓਲ ਦਾ ਨਾਮ ਦਿੱਤਾ। ਜਿਵੇਂ ਹੁਣ ਮੰਨ ਲਓ ਪਿਜਨ ਕੋਈ ਭਾਸ਼ਾ ਹੈ ਨਾ, ਕੰਮ ਚਲਾਊ ਭਾਸ਼ਾ ਵੀ ਡੰਗ ਲਾ ਰਹੀ ਹੈ, ਹੈ ਨਾ, ਤਾਂ ਉਹ ਜਿਵੇਂ ਕੋਈ ਖਾਸ ਜਿਹੜੇ ਸਥਾਨ ਦੇ ਲੋਕਾਂ ਨੂੰ ਬੋਲਦੇ ਰਹਿੰਦੇ ਬੋਲਦੇ ਰਹਿੰਦੇ, ਫਿਰ ਉਹ ਕੀ ਉਸ ਸਥਾਨ ਦੀ ਭਾਸ਼ਾ ਬਣ ਜਾਂਦੀ ਹੈ, ਤਾਂ ਫਿਰ ਉਹਨੂੰ ਕਾਹਦਾ ਨਾਮ ਦੇ ਦਿੰਦੇ? ਕ੍ਰਿਓਲ ਦਾ ਨਾਮ ਦੇ ਦਿੰਦੇ, ਠੀਕ ਹੈ। ਕਹਿੰਦੇ ਜਿਵੇਂ ਹੁਣ ਦੇਖੋ, ਕਹਿੰਦੇ ਅਜਿਹੀ ਅੰਗਰੇਜ਼ੀ ਨੂੰ ਪੰਜਾਬੀ, ਜਿਹਨੂੰ ਪਿੰਗਲਿਸ਼ ਦਾ ਨਾਮ, ਜੇ ਅੰਗਰੇਜ਼ੀ ਦੇ ਵਿੱਚ ਪੰਜਾਬੀ ਮਿਕਸ ਕੀਤੀ ਜਾਵੇ ਪਿੰਗਲਿਸ਼ ਹੁੰਦੀ ਹੈ, ਹਨਾ। ਤਾਂ ਜਿਹੜੀਆਂ ਮੇਨ ਮੇਨ ਚੀਜ਼ਾਂ ਸੀ ਤੁਹਾਨੂੰ ਮੈਂ ਦੱਸਤੀ ਹਾਂ। ਅੱਜ ਦੀ ਜਿਹੜੀ ਵੀਡੀਓ ਇੱਥੇ ਸਮਾਪਤ ਹੁੰਦੀ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਜਿਹੜਾ ਪੰਜਾਬੀ ਭਾਸ਼ਾ ਦਾ ਟੌਪਿਕ ਹੈ ਸਮਝ ਆਇਆ ਹੋਊਗਾ। ਤੇ ਇੱਕ ਇੱਕ ਵੀਡੀਓ ਹੋਰ ਲਾਵਾਂਗੀ, ਇੱਕ ਕਲਾਸ ਹੋਰ ਲਾਵਾਂਗੀ, ਜਿਸ 'ਚ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਹੋ ਜਾਊਗਾ। ਮਤਲਬ ਸੀ ਬੀ ਐਸ ਈ ਦੀ ਜਿਹੜੀ ਬੁੱਕ ਹੈ ਉਹਦੇ ਵਿੱਚੋਂ ਮੈਂ ਤੁਹਾਨੂੰ ਕਰਾਵਾਂਗੀ। ਤਾਂ ਕੋਈ ਵੀ ਜਿਹੜਾ ਕੁਐਸਚਨ ਕੋਈ ਕਿੱਦਾਂ ਦਾ ਵੀ ਆ ਸਕਦਾ, ਤਾਂ ਆਪਣਾ ਕੁਐਸਚਨ ਛੁੱਟਣਾ ਨਹੀਂ ਚਾਹੀਦਾ। ਤਾਂ ਇਸੇ ਲਈ ਆਪਾਂ ਐਕਸਟਰਾ ਵੀ ਪੜ੍ਹ ਸਕਦੇ, ਕੋਈ ਦਿੱਕਤ ਨਹੀਂ ਹੈਗੀ। ਸਭ ਤੋਂ ਪਹਿਲਾਂ ਛੋਟਾ ਲੈਵਲ ਕਰੋ। ਬਹੁਤ ਬੱਚੇ ਆ ਇੱਧਰ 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 ਉੱਧਰ ਭੱਜ ਰਹੇ ਨੇ, ਡਿਫੀਕਲਟ ਵੱਲ ਡਿਫੀਕਲਟ ਵੱਲ। ਦੇਖੋ, ਪੇਪਰ ਜਮਾ ਨਾਰਮਲ ਆਉਂਦਾ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹਨਾ। ਜੇ ਆਪਣਾ ਬੇਸਿਕਸ ਹੀ ਨਹੀਂ ਕਲੀਅਰ ਹੋਣਗੇ ਤਾਂ ਆਪਾਂ ਹਾਈ ਲੈਵਲ ਵੱਲ ਕਿੱਦਾਂ ਜਾ ਸਕਦੇ ਹਾਂ? ਪਹਿਲਾਂ ਬੇਸਿਕਸ ਕਲੀਅਰ ਕਲੀਅਰ ਕਰੋ, ਫਿਰ ਤੁਸੀਂ ਹਾਈ ਲੈਵਲ ਵੱਲ ਜਾਓਗੇ ਤਾਂ ਬਹੁਤ ਬੈਸਟ ਰਹੇਗਾ। ਤਾਂ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਸਮਝ ਆਇਆ ਹੋਣਾ। ਅਗਰ ਕੋਈ ਵੀ ਡਾਊਟ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਪੁੱਛ ਸਕਦੇ ਹੋ ਜਾਂ ਟੈਲੀਗ੍ਰਾਮ ਚੈਨਲ ਦੇ ਵਿੱਚ ਵੀ ਤੁਸੀਂ ਆਪਦਾ ਮੈਸੇਜ ਡ੍ਰੌਪ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਇੱਥੇ ਸਮਾਪਤ ਹੁੰਦੀ ਹੈ। Thank you student, thank you so much for watching my videos and subscribe my YouTube channel.